ਸੰਗ ਸਦਾ ਹੈ ਨਾਲੇ।
ਸੰਗ ਸਦਾ ਹੈ ਨਾਲੇ।
ਸਿਮਰ ਸਿਮਰ ਤਿਸ ਸਦਾ ਸੰਭਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਸਿਮਰਨ ਕਰਕੇ ਦੀ ਸੰਭਾਲ ਕਰਨੀ। ਗੁਰੂ ਤਾਂ ਹੈ ਨਾਲ ਹੀ, ਸਭ ਤੋਂ ਵੱਖਰਾ ਨਹੀਂ। ਕਿਉਂ? ਕਿਉਂਕਿ ਸਾਡਾ ਅੰਗ ਹੈ, ਅੰਗ ਕਦੇ ਵੱਖਰਾ ਨਹੀਂ ਹੋ ਸਕਦਾ। ਜੇ ਸਰੀਰ ਦੇ ਅੰਗ ਵੱਖਰੇ ਨਹੀਂ ਤੇ ਗੁਰੂ ਵੀ ਸਾਡਾ ਅੰਗ ਹੈ, ਉਹ ਤੋਂ ਵੱਖਰਾ ਨਹੀਂ ਹੋ ਸਕਦਾ। ਫਰਕ ਕੀ ਹੈ? ਸਿਮਰਨ ਦਾ। ਮਹਾਰਾਜ ਜੀ ਕਹਿੰਦੇ ਕਿੱਦਾਂ? ਹਰ ਕਾ ਨਾਮ ਹਿਰਦੇ ਨਿਤ ਧਿਆਈ। ਫਿਰ ਸੰਗੀ ਸਾਥੀ, ਫਿਰ ਬੋਲੋ ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ ਸਗਲ ਤਰਾਈ। ਹੁਣ ਸੰਗੀ ਸਾਥੀ ਕਿਹੜੇ? ਗੁਰੂ ਸਾਡੇ ਸਰੀਰ ਦਾ ਅੰਗ ਹੈ। ਆਹ ਸਾਡੇ ਸਰੀਰ ਦੇ ਇਹ ਵੀ ਤਰ ਜਾਣਗੇ, ਅੱਖਾਂ ਤਰ ਜਾਣਗੀਆਂ, ਜੀਭ ਤਰ ਜਾਊਗੀ, ਨੱਕ ਤਰ ਜਾਏਗਾ, ਹੱਥ ਪੈਰ ਤਰ ਜਾਣਗੇ, ਲੱਤਾਂ ਬਾਹਾਂ ਤਰ ਜਾਣਗੀਆਂ। ਇਹ ਸੰਗੀ ਨੇ ਜੀ, ਇਹ ਸਾਡੇ ਸੰਗ ਨਾਲ। ਸੰਗੀ ਸਾਥੀ ਦਾ ਭਾਵ ਇਹ ਨਹੀਂ ਜਿਹੜਾ ਨਾਲ ਬੈਠਾ ਵੀ ਉਹ ਵੀ ਤਰ ਜਾਊ। ਸੰਗੀ ਦਾ ਭਾਵ ਹੈ ਸਾਡਾ ਸਰੀਰ ਸਾਰਾ ਤਰ ਜਾਣਾ। ਕਦੇ ਧਿਆਨ ਨਾਲ ਪੜ੍ਹਨ ਦਾ ਯਤਨ ਕਰੋ। ਕਿਉਂ ਤਰੇਗਾ? ਕਿਉਂਕਿ ਗੁਰੂ ਵੀ ਸਾਡੇ ਅੰਗਾਂ ਦਾ ਅੰਗ ਹੈ। ਜਿਹੜੇ ਸਾਡੇ ਸਰੀਰ ਦੇ ਅੰਗ ਨੇ ਤੇ ਗੁਰੂ ਸਾਡਾ ਅੰਗ ਹੈ। ਜੇ ਅਸੀਂ ਹਰ ਕਾ ਨਾਮ ਹਿਰਦੇ ਨਿਤ ਧਿਆਈ, ਸੰਗੀ ਸਾਥੀ ਸਗਲ, ਇਹ ਵੀ ਤਰ।